ਤੇ ਫਿਰ ਪਾਰਟੀ ਨੂੰ ਅਸੀਂ ਕਵਾਂਗੇ ਤਾਂ ਹੀ।
ਨਹੀਂ, ਮੈਨੂੰ ਤੁ- ਮੈਂ ਥੋੜੀ ਕਰਨਾ, ਤੁਸੀਂ ਦੱਸੋ ਵੀ ਆਹ ਮੈਂ ਉਹਨੂੰ ਕਹਿ ਦਿਆਂ ਭਾਈ ਅਗਲਿਆਂ ਨੇ ਆਹ ਦਿੱਤੇ ਆ ਆਹ ਆਓ।
ਨਹੀਂ, ਬੰਦੇ ਤਾਂ ਮਾੜੇ ਨੇ, ਵੱਧ ਤੋਂ ਵੱਧ ਚਾਲੀ ਪੰਜਾਹ ਹਜ਼ਾਰ ਦੇ ਸਕਦੇ।
ਨਹੀਂ, ਇੰਨੇ ਪੈਸੇ ਡੀਸੀ ਨਹੀਂ ਦਿੰਦਾ। ਮੈਂ ਬੱਚਿਆਂ ਦੀ ਗੱਲ ਕਰ ਰਿਹਾ, ਜਾਂ ਤਾਂ ਆਪਣੀ ਸਹੀ ਕਰੂਗਾ।
ਇਹ ਤਾਂ ਆਪਾਂ ਨੂੰ ਹੀ ਪਤਾ।
ਹਾਂ, ਸੁਣ ਲਾ ਗੱਲ, ਕਦੇ ਡਿਪਟੀ ਕਮਿਸ਼ਨਰ ਵੀ ਚਾਲੀ ਪੰਜਾਹ ਹਜ਼ਾਰ ਲੈਂਦਾ ਹੁੰਦਾ ਯਾਰ।
ਤੇ ਫਿਰ ਤੁਸੀਂ ਮਾੜਾ ਆਈਡੀਆ ਦੱਸ ਫਿਰ ਦੱਸ ਮੈਂ- ਮੈਨੂੰ ਪਤਾ ਹੈ ਉਹ ਤਾਂ ਲੈ- ਹਾਂ।
ਤੂੰ ਤਹਿਸੀਲ 'ਚ ਕੰਮ ਕਰਦਾ ਹੈ, ਮੇਰੀ ਗੱਲ ਸੁਣ, ਤਹਿਸੀਲ 'ਚ ਕੋਈ ਅੜੀ ਰਜਿਸਟਰੀ ਆ ਜੇ, ਤੁਸੀਂ ਪੰਜਾਹ ਪੰਜਾਹ ਹਜ਼ਾਰ ਰੁਪਇਆ ਤਹਿਸੀਲਦਾਰ ਨੂੰ ਖਾਈ ਜਾਂਦੇ ਹੋ। ਤੇ ਡੀਸੀ ਥੋੜਾ ਪੰਜਾਹ ਹਜ਼ਾਰ ਲੈਂਦਾ ਹੁੰਦਾ, ਚਾਲੀ ਹਜ਼ਾਰ। ਆਪਾਂ ਸੋਚ ਆਪਾਂ ਨੂੰ ਸੋਚਣ, ਇਹੀ ਤਾਂ ਮੈਂ ਤੈਨੂੰ ਪੁੱਛ ਰਿਹਾ ਸੀ ਵੀ ਆਪਣਾ ਬੰਦਾ ਪੈਸੇ ਲਾ ਸਕਦਾ ਹੈ ਕਿ ਨਹੀਂ।
ਨਹੀਂ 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 ਨਹੀਂ, ਫਿਰ ਮਾੜਾ ਜਿਹਾ ਢਿੱਲੋਂ ਸਾਹਿਬ ਤੁਸੀਂ ਹੈ
ਜੇ ਨਹੀਂ ਲਾ ਸਕਦਾ, ਆਪਾਂ ਆਪਦਾ ਦੂਜਾ ਜ਼ੋਰ ਤਾਂ ਲਾਈਏ, ਆਪਾਂ ਆਪਦਾ ਦੂਜਾ ਜ਼ੋਰ ਤਾਂ ਲਾਈਏ।
ਆਈਡੀਆ ਮਾੜਾ ਜਿਹਾ ਵੀ ਆਪਾਂ ਨੂੰ ਪਤਾ ਲਾਏ।
ਇਹ ਛੱਡ ਦਈਏ ਦਾ ਖੜਾ, ਕੋਈ ਜ਼ਰੂਰੀ ਤਾਂ ਨਹੀਂ ਵੀ ਇੱਧਰ ਦੀ ਹੈ। ਆਪਾਂ ਲੱਗੇ ਤਾਂ ਵੈਸੇ ਵੀ ਪਏ ਆ। ਇਹ ਤਾਂ ਮੈਨੂੰ ਤੂੰ ਕਿਹਾ ਕਰਕੇ ਵੀ ਆਪਾਂ ਭਾਜੀ ਸੇਵਾ ਪਾਣੀ ਵਾਲਾ ਪੜਨਾ ਤਾਂ ਉਹ ਵੀ ਵੇਖ ਲਓ। ਤੇ ਮੈਂ ਤਾਂ ਆਪਦਾ ਤੁੱਕਾ ਲਾਇਆ ਸੀ, ਮੈਂ ਐਵੇਂ ਤੈਨੂੰ ਕਹੀ ਜਾਂ ਮੇਰੇ ਕੋਲੇ ਕਨਫਰਮ ਸੀ, ਮੇਰੇ ਕੋਲ ਤੇ ਇਹਦਾ ਪੱਕਾ ਬੰਦਾ ਹੀ ਨਹੀਂ ਸੀ ਪੈਸਿਆਂ ਵਾਲਾ। ਤਾਂ ਬੰਦੇ ਨੇ ਮੈਨੂੰ ਕਹਿ ਤਾ ਵੀ ਪੈਸੇ ਤੇਰੇ ਕੋਲੇ, ਆਰਡਰ ਕਰਾ ਦਿਆਂਗੇ, ਦੇ ਦਿਓ। ਹੁਣ ਇਹ ਤੋਂ ਬਾਅਦ ਤਾਂ ਕਿਸੇ ਦੀ ਜ਼ਿੰਮੇਵਾਰੀ ਵੀ ਕੋਈ ਨਹੀਂ ਲੈਂਦਾ। ਨਹੀਂ, ਅਗਲੇ ਅੱਜ ਕੱਲ੍ਹ ਭੈਣ ਚੋਦ ਪੈਸੇ ਫੜ ਲੈਂਦੇ ਨਾ ਕੁਛ ਕਰ।
ਫਿਰ ਤੁਸੀਂ ਮਾੜਾ ਜਿਹਾ ਖੰਭਾ
ਉਹ ਮੈਂ ਤੂੰ ਯਾਰ ਜਵਾਕਾਂ ਵਾਲੀ ਗੱਲ ਕਰੀ ਐ।
ਕਿੰਨਾ ਲੱਖ ਡੇਢ ਕਿੰਨਾ ਫਿਰ?
ਮੈਂ ਰਮੇਸ਼, ਤੁਸੀਂ ਮੈਨੂੰ ਸਾਫ਼-ਸਾਫ਼ ਦੱਸੋ ਵੀ ਆਪਾਂ ਮੇਰੇ ਹਿਸਾਬ 'ਚ ਜੇ ਵੇਖੋ ਜਿੱਦਾਂ ਮਰਜ਼ੀ ਉਹ ਕਹੀ ਜਾਵੇ ਡੀਸੀ ਸਾਹਿਬ ਨੂੰ ਦੇਣੇ ਸੱਤਰ ਪੁੰਨ ਤਾਂ ਹੈ ਨਹੀਂ, ਅਗਲਾ ਵਿੱਚੋਂ ਰੱਖੂਗਾ ਤਾਂ ਸਹੀ, ਕੋਈ ਨਹੀਂ ਐਵੇਂ ਕਰਦਾ, ਭਾਵੇਂ ਮੇਰੇ ਕੋਲੇ ਲੱਖ ਕਹੀ ਜਾਵੇ।
ਹਾਂ,
ਮੇਰੇ ਹਿਸਾਬ 'ਚ ਜੇ ਘੱਟੋ ਘੱਟ ਵੀ ਘੱਟੋ ਘੱਟ ਵੀ ਦੋ ਲੱਖ ਰੁਪਇਆ ਤਾਂ ਉੱਠ ਲਊਗਾ
ਬਸ ਦੋ ਲੱਖ ਹਾਂ, ਦੋ ਲੱਖ ਹੀ।
ਲੋਐਸਟ, ਇਹਦੇ ਤੋਂ ਉੱਤੇ ਜਾ ਸਕਦਾ ਹੈ, ਥੱਲੇ ਨਹੀਂ।
ਅਸੀਂ ਫਿਰ ਬੰਦਿਆਂ ਨਾਲ ਸਲਾਹ ਕਰਕੇ ਤੁਹਾਨੂੰ WhatsApp ਕਾਲ ਕਰ
ਲਾਉਣੀ ਸਹੀ
ਕਰ ਦਿੰਦੇ।
ਹੈ, ਤੁਹਾਨੂੰ ਮੈਂ WhatsApp ਕਾਲ ਕਰ ਦੇਣਾ ਹੈ।
ਕਰ।
ਹਾਂ।